ਬਿਆਸ ਗੁਰਮੁਖਾਂ ਨੇ ਪਰਮਾਰਥ ਦੀ ਗੱਲ ਕਹੀ ਹੈ ਵਿਚਾਰ ਕੇ। ਬਈ ਭਾਈ, ਜਿੰਨੇ ਵੀ ਕਹਾਣੀਆਂ ਸਾਖੀਆਂ ਨੇ, ਜਿੰਨੇ ਵੀ ਸਿਮਰਤ ਸ਼ਾਸਤਰ ਨੇ, ਇਹ ਰਾਮ ਨਾਮ ਦੇ ਬਰਾਬਰ ਨਹੀਂ, ਕਿਉਂਕਿ ਬਾਕੀ ਜਿਹੜੀ 34 ਅੱਖਰਾਂ 'ਚ ਗੱਲ ਆ ਜਾਂਦੀ ਹੈ, ਉਹ ਰਾਮ ਨਾਮ ਨਹੀਂ ਹੁੰਦਾ। ਰਾਮ ਨਾਮ 34 ਅੱਖਰਾਂ 'ਚ ਨਹੀਂ ਆਉਂਦਾ ਕਦੇ ਵੀ। ਰਾਮ ਨਾਮ ਲਿਖਤ ਤੋਂ ਪਰੇ ਰਹਿੰਦਾ ਹਮੇਸ਼ਾ, ਕਿਉਂਕਿ 34 ਅੱਖਰ ਮੈਂ ਕੀ ਹੈ? 34 ਅੱਖਰ ਮੈਂ ਤਾਂ ਬਾਕੀ ਚੀਜ਼ਾਂ ਨੇ ਸਾਰੀਆਂ। ਖਿਆਨ ਆਉਂਦਾ, ਨਾਮ ਦਾ ਬਖਿਆਨ ਹੈ, 34 ਅੱਖਰਾਂ 'ਚ ਨਾਮ ਨਹੀਂ ਹੈ। Nanak ਨਾਮ ਬਖਾਣੇ, Nanak ਨੇ ਨਾਮ ਦਾ ਬਖਿਆਨ ਕੀਤਾ, ਨਾਮ ਨਹੀਂ ਹੈ, ਨਾਮ ਦਾ ਬਖਿਆਨ। 34 ਅੱਖਰਾਂ 'ਚ ਨਾਮ ਦਾ ਬਖਿਆਨ ਤਾਂ ਹੋਊਗਾ, 34 ਅੱਖਰਾਂ ਦੇ ਵਿੱਚ ਕਥਾ ਕਹਾਣੀਆਂ ਤਾਂ ਹੋਣਗੀਆਂ। ਇਹ ਵੀ ਹਰ ਕੀ ਕਥਾ ਹੀ ਹੈ, ਹਰ ਨਹੀਂ ਹੈ ਵਿੱਚ ਇਹਦੇ, ਨਾ ਹਰ ਹੈ ਨਾ ਹਰ ਨਾਮ ਹੈ ਇਹਦੇ ਵਿੱਚ। Gurbani 'ਚ ਨਾ ਹਰ ਹੈ ਨਾ ਹਰ ਨਾਮ ਹੈ। ਜਿਹੜਾ ਇਹਦੇ 'ਚ ਨਾਮ ਹੈ ਨਾ, ਉਹ ਗਿਆਨ ਹੈ, ਵਿਖਿਆਨ। ਖਿਆਨ ਦੇ ਵਿੱਚ ਜੋ ਹੁੰਦਾ ਗਿਆਨ ਹੁੰਦਾ। ਨਾਮ ਦਾ ਗਿਆਨ ਹੈ, ਨਾਮ ਦਾ ਵਿਖਿਆਨ ਹੈ। Nanak ਨਾਮ ਬਖਾਣ।
ਬਖਾਣੈ
ਜਿਹੜਾ ਅਖਰ ਹੈ, ਨਾਮ ਕੀ ਹੈ? ਨਾਮ ਅਖਰ ਹੈ, ਨਾਮ ਚੇਤਨ। ਚੇਤਨਤਾ ਅੱਖਰਾਂ ਤੋਂ ਪਰੇ ਹੁੰਦਾ। ਇਹ ਅੱਖਰ ਖਿਰ ਜਾਏਂਗੇ, ਕਬੀਰ ਕਹਿੰਦੇ ਉਹ ਅੱਖਰ ਇਨਮੇ ਨਾ ਹੋਵੇ।
ਇਨਮੇ ਨਾਹੀ।
ਜਿਹਦੀ ਗੱਲ ਕਰਦੇ ਹਾਂ ਅਸੀਂ ਪਰਮੇਸ਼ਰ ਦੀ, ਉਹ ਇਹਨਾਂ ਦੇ ਵਿੱਚ ਨਹੀਂ ਹੈ, ਉਹ ਤਾਂ ਚੇਤਨ। ਉਹ ਨਾਮ ਦੇ ਵਿੱਚ ਤਾਂ ਅਸੀਂ ਸਮਾਉਣਾ ਜਾ ਕੇ। ਇਹ ਸਮਾ ਕੇ ਦਿਖਾਓ ਕਿਵੇਂ ਸਮਾ ਜਾਓਗੇ? ਚੇਤਨ ਇਹ 'ਚ ਕਿਵੇਂ ਸਮਾ ਜਾਊਗਾ? ਜਿਹੜੇ ਨਾਮ 'ਚ ਆਤਮਾ ਨੇ ਸਮਾਉਣਾ, ਉਹ ਨਾਮ ਨਹੀਂ ਹੈ ਇਹਦੇ 'ਚ। ਸਮਾਉਣਾ ਕਿਵੇਂ, ਉਹ ਵਿਧੀ ਹੈ ਇਹ 'ਚ। ਸਮਾਉਣ ਦੀ ਵਿਧੀ ਹੈ ਇਹਦੇ ਵਿੱਚ, ਸਮਾਉਣ ਦੀ ਸੋਝੀ ਤਾਂ ਹੈ ਇਹਦੇ ਵਿੱਚ, ਪਰ ਇਹਦੇ ਵਿੱਚ ਨਹੀਂ ਸਮਾਉਣਾ। ਸਮਾਉਣਾ ਕਿਤੇ ਹੋਰ ਹੈ। ਉਹ ਨਾਮ ਅੰਦਰੋਂ ਪ੍ਰਗਟ ਹੋਊਗਾ ਸਾਡੇ। ਉਹ ਨੌ ਨਧੀ ਅੰਮ੍ਰਿਤ ਪ੍ਰਭ ਕਾ ਨਾਮ ਹੈ ਨਾ ਜਿਹੜਾ, ਦੇਹੀ ਮੈਂ ਉਸ ਕਾ ਵਿਸਰਾਮ, ਉਹ ਸਾਡੇ ਅੰਦਰੋਂ ਪ੍ਰਗਟ ਹੋਣਾ। ਜਿਵੇਂ ਬੀਜ ਦੇ ਵਿੱਚੋਂ ਬਿਰਛ ਪੈਦਾ ਹੁੰਦਾ ਨਾ, ਉਹ ਸਾਡੇ ਅੰਦਰੋਂ ਹੀ ਪੈਦਾ ਹੋਣਾ। ਇੱਕ ਹੋਏ ਤੇ ਇੱਕ ਹੋਏ ਤਾਂ ਉਗਵੈ। ਉਹ ਇਹ ਨਾਮ ਨਹੀਂ ਹੈ। ਇਹਨਾਂ ਦੱਸਿਆ ਵੀ ਐਵੇਂ ਪੈਦਾ ਹੋਣਾ, ਅੰਦਰੋਂ ਪੈਦਾ ਕਰ ਲੋ।
ਇਹ ਫਰਕ ਹੈ ਮੂਲ, ਜਿਹਨੂੰ ਇਹ ਵਿਦਵਾਨ ਔਰ ਸਿੱਖ ਨਹੀਂ ਸਮਝ ਰਹੇ, ਨਹੀਂ ਸਮਝ ਰਹੇ ਵੀ ਇਹ ਕੀ ਗੱਲ ਹੈ। ਇਹ ਗਿਆਨ ਹੈ, ਤਤ ਗਿਆਨ ਹੋਰ ਗੱਲ ਹੈ, ਤਤ ਹੋਰ ਗੱਲ ਹੈ। ਇੱਕ ਨਾਮ ਤਤ ਹੈ, ਇੱਕ ਨਾਮ ਤਤ ਗਿਆਨ। ਜਾ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਸੁਖਮਨੀ ਸਾਹਿਬ, ਜੇ ਵਿਸ਼ਵਾਸ ਆ ਜਾਵੇ ਸਾਨੂੰ Gurbani ਤੇ, ਫਿਰ ਤਤ ਗਿਆਨ ਪ੍ਰਗਟ ਹੋ ਜਾਂਦਾ। ਨਹੀਂ ਤਤ ਗਿਆਨ ਵੀ ਨਹੀਂ ਪ੍ਰਗਟ ਹੁੰਦਾ ਸਾਨੂੰ। ਇਸੇ ਕਰਕੇ ਤਤ ਗਿਆਨ ਵੀ ਸਿੱਖਾਂ ਦੇ ਪ੍ਰਗਟ ਨਹੀਂ ਹੋਇਆ। ਵਿਸ਼ਵਾਸ ਨਹੀਂ ਹੈ ਬਾਣੀ ਤੇ, Gurbani ਤੇ ਭਰੋਸਾ ਹੀ ਨਹੀਂ ਹੈ। ਤਤ ਗਿਆਨ ਵੀ ਬਹੁਤ ਵੱਡੀ ਗੱਲ ਹੈ। ਤਤ ਗਿਆਨ ਮਨ ਨੂੰ ਬਦਲ ਦਿੰਦਾ, ਬੁੱਧ ਨੂੰ ਬਦਲ ਦਿੰਦਾ, ਬੁੱਧੀ ਨੂੰ ਬਦਲ ਕੇ ਵਿਵੇਕ ਬੁੱਧੀ ਕਰ ਦਿੰਦਾ, ਤੀਜੀ ਅੱਖ ਖੋਲ ਦਿੰਦਾ। ਉਹ ਜਿਹੜਾ ਤਤ ਗਿਆਨ ਹੈ, ਉਹ ਹੈ ਗਿਆਨ ਅੰਜਨ ਗੁਰ ਦੀਆ, ਗਿਆਨ ਅੰਧੇਰ ਵਿਨਾਸ਼। ਉਹ ਗਿਆਨ ਅੰਜਨ ਹੈ ਤਤ ਗਿਆਨ। ਉਹਦੇ ਨਾਲ ਅੱਖ ਜਿਹੜੀ ਹੈ ਨਾ, ਸੂਤਕ ਲੱਗਿਆ ਹੋਇਆ, ਅੱਖੀ ਸੂਤਕ, ਉਹ ਸੂਤਕ ਉਹਦੇ ਨਾਲ ਜਾਣਾ। ਕੀ ਸੂਤਕ ਹੈ? ਵੇਖਣਾ ਪਰ ਤਿਰਿਆ ਪਰ ਤਨ
ਰੂਪ।
ਜਿੰਨਾ ਚਿਰ ਸੂਤਕ ਓਨਾ ਚਿਰ ਪਰ ਤਿਰਿਆ ਪਰ ਤਨ ਰੂਪ ਰਹਿੰਦਾ। ਅੰਜਨ ਪਏ ਤੇ ਬਾਅਦ ਦੀਂਹਦਾ ਹੀ ਨਹੀਂ ਉਹ। ਪਰ ਤਿਰਿਆ ਪਰ ਤਨ ਰੂਪ ਦਿਖਣਾ ਹੀ ਬੰਦ ਹੋ ਜਾਂਦਾ। ਇਸ ਕਰਕੇ ਫਿਰ ਤ੍ਰਿਆ ਚਰਿੱਤਰ ਕੁਝ ਨਹੀਂ ਕਹਿੰਦੇ, ਪਹਿਲਾਂ ਪਹਿਲਾਂ ਹੀ ਕਹਿੰਦੇ ਨੇ। ਜਿਹੜੇ ਲੋਕ ਰੌਲਾ ਪਾਉਂਦੇ ਨੇ ਉਹਨਾਂ ਦੇ ਸੂਤਕ ਲੱਗਿਆ ਹੋਇਆ ਤਾਂ ਰੌਲਾ ਪਾਉਂਦੇ ਨੇ। ਉਹ ਜਿੰਨਾ ਚਿਰ ਸੂਤਕ ਓਨਾ ਚਿਰ ਤਾਂ ਰੌਲਾ ਹੋਊ। ਇਹ ਸੂਤਕ ਹੈ, ਅੱਖੀਂ ਸੂਤਕ ਵੇਖਣਾ ਪਰ ਤਿਰਿਆ ਪਰ ਤਨ ਜਾਂ ਗਿਆਨ ਅੰਜਨ ਪੈ ਗਿਆ, ਸੂਤਕ ਦਾ ਰਹਿਣਾ ਨਹੀਂ, ਫਿਰ ਉਹ ਦਿਖਣਾ ਹੀ ਨਹੀਂ ਹੈ।
ਰੂਪ।
ਇਹ ਸੰਸਾਰ ਨਹੀਂ ਦਿਖਣਾ, ਕੁਝ ਹੋਰ ਹੀ ਦਿਖਣਾ ਸੰਸਾਰ। ਫਿਰ ਸੰਸਾਰ ਸੁਪਨਾ ਹੈ, ਹੁਣ ਸੰਸਾਰ ਸੱਚ ਹੈ। ਹੁਣ ਸੰਸਾਰ ਸੱਚ ਹੈ, ਫਿਰ ਸੰਸਾਰ ਸੁਪਨਾ।